ਵਾਹ ਬਈ ਪੰਜਾਬ ਸਿਆਂ, ਮੈਂ ਕਹਿੰਦਾ ਕਮਾਲ ਕੀਤੀ ਹੈ। ਮੈਂ ਹੈਰਾਨ ਰਹਿ ਗਿਆ, ਲੋਕ ਕਿੰਨੀ ਸੇਵਾ ਭਾਵਨਾ ਰੱਖਦੇ ਨੇ ਪੰਜਾਬ ਦੇ ਇੱਕ ਦੂਜੇ ਦੇ ਪ੍ਰਤੀ। ਉਹ ਕਿੱਥੇ ਯਾਰ ਦੂਰ ਦੂਰ ਪਿੰਡ, ਇੰਨੀ ਇੰਨੀ ਦੂਰੋਂ ਬੜੀ ਨਾਲ ਸਮਾਨ ਲੈ ਕੇ, ਟਰਾਲੀਆਂ ਡੀਜ਼ਲ ਭਰ ਕੇ, ਖਾਣ ਪੀਣ ਲਈ ਸਮਾਨ, ਰਸਦ, ਗੱਟੇ ਭਰ ਭਰ ਕੇ ਰੇਤੇ ਦੇ, ਭੱਸੜ ਦੇ, ਮਿੱਟੀ ਦੇ। ਮੈਂ ਕਹਿੰਦਾ ਯਾਰ ਸਲਾਮ ਹੈ, ਸਲਾਮ ਹੈ, ਸਲੂਟ ਹੈ ਤੁਹਾਨੂੰ। ਤੁਸੀਂ ਤਾਂ ਯਾਰ ਮੈਂ ਕਹਿੰਦਾ ਦੁਨੀਆ ਤੇ ਪੂਰੀ ਤੇ ਪੰਜਾਬੀਆਂ ਵਰਗੀ ਕੌਮ ਨਹੀਂ ਹੋਣੀ ਪੂਰੀ ਦੁਨੀਆ ਤੇ। ਔਰ ਇਹ ਗੱਲ ਮੈਂ ਦਾਅਵੇ ਨਾਲ ਇਸ ਲਈ ਕਹਿੰਦਾ ਕਿ ਸਾਨੂੰ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ, ਉਹ ਜਜ਼ਬਾ ਕੁਰਬਾਨੀ ਦਾ ਸਾਡੀਆਂ ਰਗਾਂ ਵਿੱਚ ਪਾ ਗਏ, ਇੱਕ ਮਿਸਾਲ ਕਾਇਮ ਕਰ ਗਏ ਕੁਰਬਾਨੀ ਦੀ, ਪੂਰਾ ਟੱਬਰ ਵਾਰ ਕੇ। ਔਰ ਜਿਹੜੇ ਹਾਲਾਤ ਮੰਦੇ ਸਨ, ਮਾੜੇ ਹਾਲਾਤਾਂ ਵਿੱਚ ਕਿਵੇਂ ਚੜ੍ਹਦੀ ਕਲਾ ਵਿੱਚ ਰਹਿਣਾ ਹੈ, ਕਿਵੇਂ ਅੱਖ 'ਚ ਅੱਖ ਪਾ ਕੇ ਗੱਲ ਕਰਨੀ ਹੈ ਔਰ ਕਿਵੇਂ ਮਜ਼ਲੂਮਾਂ ਦੀ, ਦੱਬੇ ਕੁਚਲਿਆਂ ਦੀ, ਜਾਂ ਜਿਹੜੇ ਪਿਛੜ ਗਏ ਜਾਂ ਡੁੱਬ ਗਏ ਜਾਂ ਰੁੜ੍ਹ ਗਏ ਹੜ੍ਹਾਂ ਵਿੱਚ, ਵਿਪਤਾ ਵਿੱਚ ਨੇ ਜੋ, ਉਹਨਾਂ ਦੇ ਨਾਲ ਖੜ੍ਹਨਾ ਸਿਖਾ ਗਏ। ਬਹੁਤ ਜੋਸ਼ ਲੋਕਾਂ ਦੇ ਵਿੱਚ ਜਦੋਂ ਦੇਖਿਆ ਨਾ ਜੀ, ਆਹ ਦੋ ਬੰਨ੍ਹ ਜਿਹੜੇ ਨੇੜੇ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ, ਦੌਦਪੁਰ ਵਾਲਾ ਬੰਨ੍ਹ ਤੇ ਉਹਦੇ ਨਾਲ ਹੀ ਫੱਸਿਆਂ ਪਿੰਡ ਦਾ ਬੰਨ੍ਹ, ਪੂਰਾ ਜ਼ੋਰ ਲਾ ਦਿੱਤਾ ਇਹਨਾਂ ਨੇ। ਸ਼ੁਰੂਆਤ ਵਿੱਚ ਤੇ ਕੋਈ ਨਹੀਂ ਸੀ ਨਾਲ, ਕੱਲਿਆਂ ਨੇ ਹੀ ਖਿੱਚਿਆ ਕੰਮ। ਉਹ ਬਾਅਦ ਚੋਂ ਪਹੁੰਚੇ ਨੇ, ਲੇਟ ਪਹੁੰਚੇ ਨੇ, ਪਹੁੰਚ ਕੇ ਵੀ ਫਾਰਮੈਲਿਟੀ ਕਰ ਰਹੇ ਨੇ, ਪਰੰਤੂ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਸਾਨੂੰ ਕਿਸੇ ਦੀ ਲੋੜ ਹੀ ਨਹੀਂ, ਸਹਾਇਤਾ ਦੀ ਸਾਨੂੰ ਨਹੀਂ ਲੋੜ, ਅਸੀਂ ਆਪਣੀ ਸਮੱਸਿਆ ਨਾਲ ਖੁਦ ਨਜਿੱਠ ਲਾਂਗੇ। ਔਰ ਨਜਿੱਠ ਰਹੇ ਨੇ ਉਹ। ਇਹ ਨਹੀਂ ਵੀ ਉਹਦੇ ਆਲੇ ਦੁਆਲੇ ਦੇ ਇਲਾਕੇ ਦੇ ਲੋਕ ਨੇ, ਲੋਕ ਪੰਜਾਬੀ ਪੂਰੇ ਪੰਜਾਬ ਤੋਂ ਦੂਰ ਦੂਰ ਤੋਂ ਉਸ ਥਾਂ ਤੇ ਪਹੁੰਚੇ ਨੇ, ਦੌਦਪੁਰ ਤੇ ਫੱਸਿਆਂ, ਸ਼੍ਰੀ ਚਮਕੌਰ ਸਾਹਿਬ ਬੇਲੇ ਨੇੜੇ। ਔਰ ਹੌਸਲੇ ਵੇਖਣ ਵਾਲੇ ਨੇ ਪੰਜਾਬੀਓ ਤੁਹਾਡੇ।
ਮੈਂ ਐਵੇਂ ਨਹੀਂ ਕਹਿੰਦਾ ਵੀ ਪੂਰੀ ਦੁਨੀਆ ਤੇ ਨਹੀਂ ਪੰਜਾਬੀਆਂ ਵਰਗੀ ਕੌਮ ਹੋਣੀ। ਪੰਜਾਬ ਜਿਹੜਾ ਹੈ ਦੇਸ਼ ਦਾ 2% ਮੰਨਦੇ ਨੇ ਪੰਜਾਬ ਨੂੰ, ਪਰ 2% ਵਾਲੇ 100% ਵਾਲਿਆਂ ਵਾਸਤੇ ਲੰਗਰ ਲਾਉਣ ਦਾ ਜਿਹੜਾ ਹੈ ਮਨ ਵਿੱਚ ਜੋਸ਼ ਭਾਵ ਰੱਖਦੇ ਹਨ ਔਰ ਕਰਦੇ ਹਨ। ਕਿਤੇ ਬਿਪਤਾ ਪੈ ਜੇ, ਪੰਜਾਬ ਪੁੱਜਦਾ। ਆਏ ਨੇ ਲੋਕ, ਉਰਾਂ ਪਰਾਂ ਤੋਂ ਵੀ ਆਏ ਨੇ ਪੰਜਾਬ ਤੱਕ, ਐਸੀ ਗੱਲ ਨਹੀਂ, ਯੂਪੀ ਤੱਕ ਤੋਂ ਵੀ ਆਇਆ, ਮੁਸਲਿਮ ਭਾਈਚਾਰਾ ਵੀ ਆਇਆ। ਪਰ ਜਿੰਨੀ ਸ਼ਿੱਦਤ ਨਾਲ ਪੰਜਾਬ ਪੁੱਜਦਾ, ਐਵੇਂ ਤੇ ਨਹੀਂ ਮੈਂ ਕਿਹਾ ਵੀ ਦੁਨੀਆ ਤੇ ਪੂਰੀ ਤੇ ਪੰਜਾਬੀਆਂ ਵਰਗੀ ਕੌਮ ਬੜੀ ਔਖੀ ਲੱਭਣੀ। ਗੁਰਾਂ ਦਾ ਥਾਪੜਾ, ਪੀਰਾਂ ਪੈਗੰਬਰਾਂ ਦੀ ਧਰਤੀ ਹੈ ਪੰਜਾਬ। ਨਾਮ ਹੀ ਦੇਖੋ, ਰੂਹ ਨੂੰ ਨਾ ਇੱਕ ਬੜਾ ਧਰਾਸ ਜਿਹਾ ਮਿਲਦਾ ਵੀ ਅਸੀਂ ਪੰਜਾਬੀ ਹਾਂ ਯਾਰ। ਲੰਗਰ ਲੱਗੇ ਜਿਹੜੇ, ਓਏ ਹੋਏ ਹੋਏ, ਬਦਾਮਾਂ ਵਾਲੀ ਖੀਰ ਦਾ ਲੰਗਰ, ਦੇਸੀ ਘਿਓ 'ਚ ਤਿਆਰ ਕਰਕੇ ਲਿਆਂਦੀ ਦਾਲ ਚਾਵਲ, ਔਰ ਹਰ ਤਰ੍ਹਾਂ ਦਾ ਜਿਹੜਾ ਬੜੇ ਭਾਵ ਦੇ ਨਾਲ ਮਿੱਠੇ ਚੌਲ, ਮਿੱਠੇ ਚੌਲ, ਮਿੱਠੇ ਦੇ ਨਾਲ ਲੂਣਕੇ ਚੌਲ ਵੀ ਥੋੜ੍ਹੇ ਜਿਹੇ ਬਣਾ ਕੇ ਲਿਆਂਦੇ। ਵੈਸੇ ਤੇ ਪੰਜਾਬੀ ਮਿੱਠੇ ਦੇ ਸ਼ੌਕੀਨ ਨੇ, ਔਰ ਕੰਮ ਕਰਨ ਵਾਲੇ, ਜ਼ੋਰ ਕਰਨ ਵਾਲਿਆਂ ਨੂੰ ਗੁੜ ਵਾਲੇ ਚੌਲ ਜਿਹੜੇ ਆ ਰੰਗ ਪਾ ਕੇ, ਉਹ ਵੀ ਕਿਆ ਬਾਤਾਂ, ਮੈਂ ਕਹਿੰਦਾ ਬੜੇ ਸ਼ੌਂਕ ਨਾਲ ਬਣਾ ਬਣਾ ਕੇ ਲਿਆਏ ਨੇ ਦੂਰੋਂ ਦੂਰੋਂ, ਭਰ ਭਰ ਕੇ ਗੱਡੀਆਂ 'ਚ ਪਤੀਲੇ। ਔਰ ਉਸ ਤੋਂ ਬਾਅਦ ਇਹਨਾਂ ਨੂੰ ਖਵਾ ਕੇ ਖੁਸ਼ੀ ਹੁੰਦੀ ਹੈ ਦੂਜੇ ਨੂੰ। ਪੰਜਾਬੀਆਂ ਦੀ ਖਾਸੀਅਤ ਹੈ, ਦੂਜੇ ਨੂੰ ਖਵਾ ਕੇ ਖੁਸ਼ ਹੁੰਦੇ ਨੇ। ਮਜ਼ਦੂਰ ਵੀ ਲਾ ਲੈਣ ਨਾ ਜੀ, ਉਹਨੂੰ ਲੱਡੂ, ਜਲੇਬੀਆਂ, ਸਮੋਸੇ ਖਵਾ ਦਿੰਦੇ ਨੇ। ਦੂਜੇ ਨੂੰ ਖਵਾ ਕੇ ਖੁਸ਼ ਹੁੰਦੇ ਨੇ, ਕਿੱਡੀ ਵੱਡੀ ਗੱਲ। ਫਿਰ ਤਿੰਨ ਤਿੰਨ ਚਾਰ ਚਾਰ ਦਿਨ, ਰਾਤ ਰਾਤ ਵੀ ਕੰਮ ਕਰਿਆ। ਹਨੇਰਾ ਪੈ ਗਿਆ, ਲਾਈਟਾਂ ਲੱਗ ਗਈਆਂ, ਲਾਈਟਾਂ ਦੇ ਵਿੱਚ ਕੰਮ ਚੱਲ ਰਿਹਾ, ਪੂਰੀ ਪੂਰੀ ਰਾਤ ਕੰਮ ਚੱਲ ਰਿਹਾ, ਉੱਥੇ ਹੀ ਸੌਣਾ, ਖਾਣਾ ਪੀਣਾ, ਫਿਰ ਸਫਾਈ। ਮੈਂ ਕਹਿੰਦਾ ਯਾਰ, ਸਿਰਾ ਲਾ ਦਿੰਦੇ ਨੇ। ਉਹ ਗਾਰਬੇਜ ਕਲੈਕਸ਼ਨ ਦੇ ਲਈ ਵੱਖਰੀਆਂ ਟੀਮਾਂ ਲਗਾਈਆਂ, ਉਹ ਗਾਰਬੇਜ ਇਕੱਠਾ ਕਰ ਰਹੀਆਂ ਨੇ ਲਿਫਾਫਿਆਂ ਵਿੱਚ ਵੀ ਇਹ ਵੀ ਕਰਨਾ। ਇਹ ਉਹੀ ਕਰ ਸਕਦਾ ਹੈ ਜਿਹਦੇ 'ਚ ਸੱਚਾ ਭਾਵ ਹੈ। ਬਾਕੀ ਅਸੀਂ ਵੇਖਦੇ ਹਾਂ, ਬੜੀਆਂ ਰੈਲੀਆਂ ਵੇਖਦੇ ਹਾਂ ਲੀਡਰਾਂ ਦੀਆਂ, ਉੱਥੇ ਤੇ ਨਹੀਂ ਕੋਈ ਕਦੀ, ਨਾ ਕਦੀ ਲੀਡਰ ਨੇ ਸੋਚਿਆ ਕਿਸੇ ਨੇ ਵੀ ਜਿਹੜਾ ਇੱਥੇ ਗੰਦ ਮਚਣਾ ਹੈ, ਪਲਾਸਟਿਕ ਖਿੱਲਰਨਾ ਹੈ, ਖਾਣ ਪੀਣ ਦੇ ਡੂਨੇ ਖਿੱਲਰਨੇ ਨੇ, ਕਿਸੇ ਨੇ ਕਦੀ ਸੋਚਿਆ।
ਤੇ ਉਸੇ ਤਰ੍ਹਾਂ ਹੀ ਛੱਡ ਕੇ ਭੱਜ ਜਾਂਦੇ ਨੇ। ਇਹਨਾਂ ਦੋਨਾਂ ਬੰਨ੍ਹਾਂ ਤੇ ਸਪੈਸ਼ਲ ਟੀਮਾਂ ਸਿਰਫ ਗਾਰਬੇਜ ਕਲੈਕਸ਼ਨ ਦੀਆਂ ਲੱਗੀਆਂ ਵੇਖੀਆਂ ਮੈਂ। ਔਰ ਉਹ ਮੁੰਡੇ ਨੌਜਵਾਨ, ਕੋਈ 16 ਸਾਲ ਦਾ, ਕੋਈ 17 ਸਾਲ ਦਾ, 18 ਸਾਲ ਦਾ। ਯਾਰ, ਹੁਣ ਹੋਰ ਪੰਜਾਬੀ ਛੱਡ ਕੇ ਨਾ ਜਾਣ ਪੰਜਾਬ, ਮੈਂ ਕਹਿੰਦਾ। ਪਰੰਤੂ ਬੜਾ ਜਿਹੜਾ ਮਨ ਨੂੰ ਨਾ ਇੱਕ ਸਕੂਨ ਜਿਹਾ ਮਿਲਿਆ ਵੇਖ ਕੇ। ਸੋਚਦੇ ਸੀ ਵੀ ਸ਼ਾਇਦ ਪੰਜਾਬੀ ਖਿੱਲਰ ਗਏ ਨੇ, ਪੰਜਾਬੀ ਖਤਮ ਨੇ, ਕਿਉਂਕਿ ਨੈਗੇਟਿਵ ਖਬਰਾਂ ਜਿਹੜੀਆਂ ਉਹ ਆਈ ਜਾਂਦੀਆਂ ਸਨ, ਕਦੀ ਨਸ਼ੇ ਦੀ ਤੇ ਕਦੀ ਖਾਲੀ ਹੋ ਗਿਆ ਪੰਜਾਬ, ਸਭ ਭੱਜ ਗਏ। ਉਹ ਕਿੱਥੇ ਯਾਰ, ਹੜ੍ਹਾਂ ਦਾ ਹੜ੍ਹ ਮੈਂ ਕਹਿੰਦਾ ਪਹੁੰਚਿਆ ਉੱਥੇ। ਹੜ੍ਹਾਂ ਨੂੰ ਰੋਕਣ ਲਈ ਲੋਕਾਂ ਦਾ ਹੜ੍ਹ ਵੇਖ ਕੇ ਪਤਾ ਲੱਗ ਗਿਆ ਕੁਛ ਨਹੀਂ ਹੋਇਆ, ਪੰਜਾਬ ਦਾ ਕੁਛ ਨਹੀਂ ਹੋਇਆ। ਪੰਜਾਬੀ ਹੈਗੇ ਨੇ, ਡਟੇ ਹੋਏ ਨੇ, ਅੱਗੋਂ ਵੀ ਆ ਰਹੇ ਨੇ, ਨਵੀਂ ਜਨਰੇਸ਼ਨ ਵੀ ਸਾਡੀ ਫੁੱਲ ਕਾਇਮ ਹੈ। ਇਹੀ ਪਹੁੰਚ ਗਏ ਸਨ ਦਿੱਲੀ ਵੀ। ਦੇਖੋ, ਕਿਸਾਨੀ ਅੰਦੋਲਨ ਦੇ ਵਿੱਚ ਬੜਾ ਔਖਾ ਟਾਸਕ ਸੀ, ਪਰ ਖਿੱਚ ਕੇ, ਧੂਹ ਕੇ ਸਭ ਕੁਝ ਦਿੱਲੀ ਤੱਕ ਪਹੁੰਚੇ ਸੀ। ਇਹਦਾ ਮਤਲਬ ਇਹ ਹੈ ਵੀ ਪੰਜਾਬੀਆਂ ਸਾਹਮਣੇ ਕੁਝ ਵੀ ਔਖਾ ਨਹੀਂ, ਜਦੋਂ ਇਹ ਠਾਣ ਲੈਂਦੇ ਨੇ ਔਰ ਜਦੋਂ ਸਹੀ ਕੰਮ ਸਹੀ ਦਿਸ਼ਾ ਵਿੱਚ ਤੁਰਦੇ ਨੇ। ਤੁਰਦੇ ਹੀ ਸਹੀ ਦਿਸ਼ਾ ਵਿੱਚ ਨੇ, ਖੜ੍ਹਦੇ ਹੀ ਸਹੀ ਦਿਸ਼ਾ ਵਾਲਿਆਂ ਨਾਲ ਨੇ। ਬਾਕੀ ਥੋੜ੍ਹਾ ਬਹੁਤ ਸਮਾਜ ਵਿੱਚ ਕੁਝ ਪਰਸੈਂਟ ਜਿਹੜਾ ਉਹ ਕੁਝ ਬੁਰਾਈਆਂ ਵੀ ਹੁੰਦੀਆਂ, ਗੰਦੇ ਲੋਕ ਵੀ ਹੁੰਦੇ ਨੇ, ਪਰੰਤੂ ਉਹ ਬਿਲਕੁਲ ਨਾਮਾਤਰ, ਨੈਗਲੀਜੀਬਲ ਹੁੰਦੇ ਨੇ। ਚੰਗਿਆਂ ਦਾ ਹੜ੍ਹ ਹੈ। 98% ਪੰਜਾਬੀ ਸਾਡੇ ਲੋਕ ਚੰਗੇ ਨੇ। ਹਾਂ, ਬਸ ਹੋਰ ਕੀ ਚਾਹੀਦਾ? ਦੇਖੋ, ਘਰਾਂ ਤੱਕ ਪਹੁੰਚ ਕੇ ਅੰਦਰ ਕਿਸ਼ਤੀਆਂ ਰਾਹੀਂ ਜਾ ਜਾ ਕੇ ਰਾਸ਼ਨ ਪਾਣੀ, ਜਿਹੜੇ ਘਰ ਉੱਜੜ ਗਏ ਸਨ ਹੜ੍ਹਾਂ 'ਚ, ਅੰਮ੍ਰਿਤਸਰ, ਗੁਰਦਾਸਪੁਰ ਡਿਸਟ੍ਰਿਕਟ, ਅਜਨਾਲਾ ਸਾਈਡ, ਹੁਣ ਵੀ ਕੰਮ ਕਰ ਰਹੇ ਨੇ, ਪੁੱਜ ਰਹੇ ਨੇ। ਰਾਸ਼ਨ ਪਾਣੀ ਘਰਾਂ ਤੱਕ ਪਹੁੰਚਾ ਕੇ ਉਹਨਾਂ ਨੂੰ ਰੋਟੀਆਂ ਖਵਾ ਰਹੇ ਨੇ। ਔਰ ਅੱਗੋਂ ਵੇਖੋ ਦਲੇਰ ਪੰਜਾਬੀ ਜਿਹੜੇ ਅੱਗੋਂ ਫਸੇ ਨੇ ਹੜ੍ਹਾਂ ਵਿੱਚ, ਉਹ ਆਇਆਂ ਨੂੰ, ਜਿਹੜੇ ਉਹਨਾਂ ਦੀ ਮਦਦ ਲਈ ਪਹੁੰਚੇ ਨੇ ਨਾ ਜੀ, ਆਇਆਂ ਨੂੰ ਪਹਿਲਾਂ ਕਹਿੰਦੇ ਨੇ ਵੀ ਪਹਿਲਾਂ ਚਾਹ ਪਾਣੀ ਲਾਓ ਜੀ, ਪਹਿਲਾਂ ਚਾਹ ਧਰਦੇ ਆਂ। ਚਾਹ ਪੁੱਛਦੇ ਨੇ ਉਹਨਾਂ ਨੂੰ ਗੋਡੇ ਗੋਡੇ ਪਾਣੀ 'ਚ ਖੜ੍ਹ ਕੇ। ਇੰਤਜ਼ਾਮ ਹੈਗੇ ਨੇ ਉੱਤੇ, ਛੱਤਾਂ ਤੇ ਲਾ ਲਏ ਚੁੱਲ੍ਹੇ ਚੱਕ ਕੇ।
ਪਰ ਚਾਹ ਪੁੱਛدے نیں، ਚਾਹ ਪਾਣੀ ਛਕੋ ਜੀ, ਜਲ ਪ੍ਰਸ਼ਾਦਾ ਛਕੋ, ਰੋਟੀ ਛਕੋ। ਉਹ ਬੱਲੇ ਉਹ ਤੁਹਾਡੇ, ਹੈਂ, ਲੁੱਟੇ ਹੋਏ, ਉਜੜੇ ਹੋਏ ਵੀ ਉਹੀ ਹੋ ਰਹੇ ਤੁਸੀਂ। ਦੂਜੇ ਨੂੰ ਆਏ ਨੂੰ ਵੇਖ ਕੇ ਖੁਸ਼ ਹੋ ਜਾਣਾ, ਚਾਅ ਚੜ੍ਹ ਜਾਣਾ। ਨਹੀਂ ਰੀਸਾਂ ਪੰਜਾਬ ਦੀਆਂ। ਪੰਜਾਬੀਓ, ਸਾਰੀਆਂ ਗੱਲਾਂ ਤੁਸਾਂ ਸੁਣੀਆਂ, ਤੁਸੀਂ ਵੀ ਪੰਜਾਬੀ ਹੋ ਯਾਰ। ਕਮੈਂਟ ਕਰਕੇ ਨਾ ਜੀ, ਪੰਜਾਬੀ ਜ਼ਿੰਦਾਬਾਦ, ਬਸ ਇੰਨਾ ਹੀ ਕਹਿਣਾ ਮੈਂ। ਪੰਜਾਬੀ ਜ਼ਿੰਦਾਬਾਦ ਦਾ ਕਮੈਂਟ, ਪੰਜਾਬੀਅਤ ਜ਼ਿੰਦਾਬਾਦ ਦਾ ਕਮੈਂਟ, ਵਾਹਿਗੁਰੂ ਲਿਖਿਆ ਹੋਇਆ, ਸਕੂਨ ਆ ਜਾਂਦਾ। ਕਰਿਆ ਜੇ ਜ਼ਰੂਰ, ਰਾਏ ਦਿਆ ਜੇ ਆਪਣੀ। ਕੁਝ ਗੱਲਾਂ ਤੁਹਾਡੇ ਨਾਲ ਕੀਤੀਆਂ ਜੋ ਮਨ ਵਿੱਚ ਚੱਲ ਰਹੀਆਂ ਸੀਗੀਆਂ ਤੇ ਮੇਰਾ ਦਿਲ ਕਰਿਆ ਤੁਹਾਡੇ ਨਾਲ, ਸਰੋਤਿਆਂ ਨਾਲ ਗੱਲ ਕੀਤੀ ਜਾਵੇ, ਕਿਉਂਕਿ ਹੁਣ ਤੇ ਤੁਸਾਂ ਇੰਨਾ ਪਿਆਰ ਦਿੱਤਾ, 4 ਲੱਖ ਫਾਲੋਅਰ ਜਿਹੜਾ ਹੋ ਗਿਆ ਤੁਹਾਡੇ ਪਿਆਰ ਸਦਕਾ ਫੇਸਬੁੱਕ ਉੱਤੇ, ਤੇ ਯੂਟਿਊਬ ਤੇ ਵੀ 1,20,000 ਲਗਭਗ ਹੋ ਗਿਆ। ਇਹ ਤੁਸੀਂ ਨਾਲ ਜੁੜੇ ਹੋਏ ਹੋ। ਅਸੀਂ ਸਿਰਫ ਇਹ ਨਹੀਂ ਦੇਖਦੇ 4 ਲੱਖ, ਅਸੀਂ ਕਹਿੰਦੇ 4 ਲੱਖ ਪੰਜਾਬੀ ਜੁੜਿਆ ਸਾਡੇ ਨਾਲ। ਨਾਨ ਪੰਜਾਬੀ ਵੀ, ਦੂਜੇ ਸਟੇਟਾਂ ਵਾਲੇ ਵੀ ਜੁੜੇ ਨੇ। ਜਦੋਂ ਵਿਰਸਾ ਦੇਖਦੇ ਨੇ ਨਾ, ਅਸੀਂ ਵਿਰਸੇ ਤੇ ਵੀਡੀਓ ਬਣਾਉਂਦੇ ਹਾਂ, ਉਹਨਾਂ ਨੂੰ ਦੇਖਦੇ ਨੇ ਤੇ ਦੂਜੀਆਂ ਸਟੇਟਾਂ ਵਾਲੇ ਦੇ ਕਮੈਂਟ ਮੈਂ ਪੜ੍ਹਦਾ ਹੁੰਦਾ, ਧੰਨਵਾਦ ਹੈ ਜੀ, ਸ਼ੁਕਰੀਆ ਤੁਹਾਡਾ। ਉਹ ਵੀ ਕਾਇਲ ਨੇ ਪੰਜਾਬੀਓ ਤੁਹਾਡੇ, ਜਿਹੜੇ ਸਮਝਦੇ ਨੇ, ਜਿਨ੍ਹਾਂ ਨੂੰ ਪਤਾ ਹੈ ਕੀ ਹੁੰਦੀ ਮੁਹੱਬਤ, ਕੀ ਹੁੰਦਾ ਪਿਆਰ, ਕੀ ਹੁੰਦਾ ਇੱਕ ਦੂਜੇ ਦਾ ਸਾਥ ਦੇਣਾ। ਉਹ ਵੀ ਕਹਿੰਦੇ ਨੇ ਨਹੀਂ ਰੀਸਾਂ ਪੰਜਾਬ ਦੀਆਂ। ਕਰਿਓ ਕਮੈਂਟ, ਗੱਲਬਾਤ ਸੁਣਿਓ, ਸ਼ੇਅਰ ਕਰਿਓ। ਧੰਨਵਾਦ।